ਵੱਡੇ ਬਾਈ ਹਰਦੀਪ, ਮੈਨੂੰ ਯਾਰ 5-6 ਦਿਨ ਹੋ ਗਏ ਨਿੱਤ ਸੁਪਨਾ ਆਉਂਦਾ, ਬਾਪੂ ਆਪਣਾ ਨਾ ਭੜਕਦਾ ਫਿਰਦਾ, ਭੁੱਖਾ ਤੇ ਆਇਆ, ਪਾਟੇ ਲੀੜੇ ਆਇਆ ਵਿਚਾਰਾ, ਉਹ ਬੁਰਾ ਹਾਲ ਆ ਉਹਦਾ। ਉਹਦਾ ਕਰਕੇ ਟਿਕਾ ਕੋਈ ਆਪਾਂ।
ਉਹ ਨਾ ਤੈਨੂੰ ਗੁਰਦੀਪ ਗੱਲ ਇਹ ਹੈ ਛੋਟੇ ਭਰਾ, ਉਹ ਤੇਰਾ ਬਾਪੂ ਨਾਲ ਮੋਹ ਬਾਹਲਾ ਸੀਗਾ, ਉਹਦੇ ਕਰਕੇ ਨਾ ਤੈਨੂੰ ਐ ਲੱਗਦਾ ਰਿਹਾ ਤੂੰ ਹੈ ਨਹੀਂ ਕੁਛ ਵੀ। ਉਹ ਤਾਂ ਇੱਕ ਸੀਗਾ ਆਪਣੇ ਨਾਲ ਮੋਹ ਪਿਆਰ ਇੰਨਾ ਕੁ ਕਿ ਉਹ ਚਲਾ ਗਿਆ। ਤੈਨੂੰ ਐਵੇਂ ਵਹਿਮ ਹੈ ਇੱਕ ਇਹ ਗੱਲ ਦਾ।
ਜੈ ਹੋ ਬੱਚਾ, ਬਹਿਰੇ ਬੱਚਾ।
ਜੈ।
ਜੈ ਹੋ ਬਾਬਾ ਜੀ, ਜੈ ਹੋ। ਵੱਡੇ ਵੀਰ, ਬਾਬਾ ਤਾਂ ਆ ਗਿਆ, ਹੁਣ ਬਾਪੂ ਬਾਰੇ ਆਪਾਂ ਗੱਲ ਕਰਨ ਲੱਗੇ।
ਠੀਕ ਆ, ਬੁਲਾ ਲਗੇ ਮੈਂ ਤਾਂ ਕਰ ਲਾਂਗਾ।
ਹਾਂ, ਨਾਲ ਮਸਲਾ ਹੱਲ ਹੋ ਗਿਆ।
ਆ ਜਾਓ ਬਾਬਾ ਜੀ, ਬੈਠੋ, ਜਾਂ ਕੁਰਸੀ ਲੈ ਕੇ ਆ ਛੋਟੇ।
ਹੋਰ ਭਗਤੋ?
ਠੀਕ ਹੈ ਬਾਬਾ ਜੀ, ਕੁਰਸੀ ਲੈ ਕੇ ਆਉਂਦੇ ਫਿਰ।
ਠੀਕ ਹੈ ਜੀ।
ਲਓ ਜੀ, ਬੈਠੋ ਜੀ।
ਬੈਠੋ ਜੀ।
ਜੈ ਹੋ, ਜੈ ਹੋ, ਜੈ ਜੈਕਾਰ। ਹੋਰ ਭਗਤੋ, ਠੀਕ ਹੋ?
ਠੀਕ ਹੈ ਜੀ, ਠੀਕ ਹੈ ਜੀ।
ਹਾਂ ਬਾਬਾ ਜੀ, ਸ਼ੁਕਰ ਆ ਤੁਹਾਡਾ ਤੁਸੀਂ ਸਾਡੇ ਘਰੇ ਆ ਗਏ। ਸਾਡਾ ਮੇਰਾ ਛੋਟਾ ਭਰਾ, ਸਾਡੇ ਪੜਦਾਦਾ ਜੀ ਸੁਰਗਵਾਸ ਹੋ ਗਏ।
ਹਾਂ ਬੱਚਾ,
ਇਹਨਾਂ ਨੂੰ ਇਹ ਸੁਪਨਾ ਆਉਂਦਾ ਵੀ ਉਹ ਨਰਕਾਂ 'ਚ ਭਟਕਦੇ ਫਿਰਦੇ ਆ। ਉਹਦਾ ਆਪਾਂ ਕੋਈ ਉਪਾਅ ਦੱਸੋ ਸਾਨੂੰ।
ਠੀਕ ਕਰ ਦਿੰਨੇ ਆ ਬੱਚਾ। ਓਹੋ ਬੱਚਾ, ਸ਼ਾਂਤੀ ਸ਼ਾਂਤੀ ਸ਼ਾਂਤੀ। ਬੱਚਾ, ਤੁਹਾਡਾ ਬਜ਼ੁਰਗ ਤਾਂ ਭੜਕਦਾ ਫਿਰਦਾ, ਪਾਟੇ ਲੀੜੇ, ਨੰਗੇ ਪੈਰੀਂ, ਭੁੱਖਾ ਤਿਹਾਇਆ, ਨਾ ਕੋਈ ਬਹਿਣ ਪੈਣ ਨੂੰ ਹੈ, ਸੁਰਗਾਂ ਦੇ ਨੇੜੇ ਤੇੜੇ ਹੀ। ਥੋੜੀ ਜੀ ਭਗਤੀ ਲਾ ਕੇ ਕੰਮ ਕਰਨਾ ਪੈਣਾ, ਕੰਮ ਹੋ ਜੂ, ਤੁਹਾਡਾ ਮਸਲਾ ਹੱਲ ਹੋ ਜੂਗਾ। ਥੋੜਾ ਜਿਹਾ ਖਰਚਾ ਲੱਗਣਾ, ਥੋੜੀਆਂ ਜਿਹੀਆਂ ਚੀਜ਼ਾਂ ਵਸਤਾਂ ਲੈਣੀਆਂ ਲੈਣੀਆਂ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਠੀਕ ਹੈ, ਇੱਕ ਕਾਪੀ ਪੈਨ ਲਿਆਓ, ਮੈਂ ਲਿਖ ਦਿੰਦਾ, ਉਹ ਲਿਆਓ ਜਾ ਕੇ ਦੁਕਾਨ ਤੋਂ, ਤੁਹਾਡਾ ਹੱਲ ਕਰ ਦਿੰਨੇ।
ਕਰੋ ਬਾਬਾ ਜੀ, ਉਪਾਅ ਕਰੋ ਕਰੋ ਜ਼ਰੂਰ ਕਰੋ।
ਲਿਆਓ ਲਿਆਓ ਜੀ, ਕਾਪੀ ਪੈਨ ਲੈ ਕੇ ਆਓ।
ਮੈਂ ਕਾਪੀ ਲੈ ਕੇ ਆਉਣਾ।
ਲਿਆਓ ਬੱਚਾ, ਲਿਆਓ।
ਆ ਲਓ ਬਾਬਾ ਜੀ।
ਥੋੜੇ ਜਿਹੇ ਪੈਸੇ ਖਰਚ ਹੋਣਗੇ ਬੱਚਾ।
ਕੋਈ ਗੱਲ ਨਹੀਂ ਬਾਬਾ ਜੀ, ਲਿਖੋ।
ਇਹ ਨੀਲੀ ਪੱਗ ਬੰਨ੍ਹਦਾ ਸੀ ਬਾਬਾ ਤੁਹਾਡਾ?
ਹਾਂਜੀ।
ਉਹ ਸਾਨੂੰ ਦਿਸੀ ਸੀ। ਆਹ ਸਮਾਨ ਲਿਆਓ ਬੱਚਾ, ਹੱਲ ਕਰ ਦਿਆਂਗੇ।
ਆ ਲੈ ਛੋਟੇ, ਲੈ ਕੇ ਆ ਸਾਰਾ ਸਮਾਨ ਜਾ ਕੇ ਦੁਕਾਨ ਤੋਂ।
ਦੇ ਆਉਣੇ।
ਲਓ ਜੀ।
ਰੱਖ ਦੇ ਬਈ।
ਬੱਚਾ, ਕਾਫੀ ਟਾਈਮ ਲਾਤਾ।
ਬਾਬਾ ਜੀ, ਸਮਾਨ ਬਾਬਾ ਬਰੀਕ ਚੀਜ਼ਾਂ ਜੀ ਬਹੁਤ ਸੀ, ਬਾਬਾ ਭਾਲ ਭਾਲ ਕੇ।
ਜਿਉਂਦੇ ਰਹੋ ਬੱਚਾ, ਚਾਹ ਪਾਣੀ ਦੀ ਸੇਵਾ ਕਰੀ ਤੁਸੀਂ। ਲਿਆਏ ਜੀ?
ਹਾਂ, ਵੇਖ ਲਓ ਬਾਬਾ ਜੀ, ਦੇਖੋ।
ਮੈਂ ਪਰਚੀ ਵਿੱਚ ਹੀ ਹੈ।
ਪਰਚੀ ਆ ਕੋਲ।
ਲਿਆਓ ਪਰ। ਬੱਚਾ, ਇੱਕ ਗੱਲ ਹੈ, ਇਹ ਸਮਾਨ ਤਾਂ ਹੋ ਗਿਆ।
ਠੀਕ ਹੈ ਜੀ।
ਹੁਣ ਇੱਕ ਮੰਜਾ ਰਹਿ ਗਿਆ ਜੀ, ਉਹਦੇ ਪੈਣ ਵਾਸਤੇ ਮੰਜਾ।
ਬਾਬਾ ਜੀ, ਫਿਰ ਮੰਜਾ ਤਾਂ ਹੁਣ ਜਿਹੜੀ ਪੈਸੇ ਦੇ ਦਿੰਦੇ ਆ ਮੰਜੇ ਦੇ ਇਹਦੇ ਆਪਾਂ।
ਹਾਂ, ਪੈਸੇ ਦੇ ਦਿਓ
ਤੁਸੀਂ। ਠੀਕ ਹੈ ਬਾਬਾ, ਪੈਸੇ ਮੇਰੇ ਕੋਲ ਖੁੱਲੇ ਤਾਂ ਹੈ ਨਹੀਂ ਬਾਬਾ ਜੀ, ਨੂੰ ਗੂਗਲ ਪੇ ਕਰ ਦਿੰਦੇ।
ਹਾਂ ਬੇਟਾ, ਗੂਗਲ ਪੇ ਕਰ ਦਿਓ, ਆਹ ਸਕੈਨ ਕਰ ਦਿਓ।
ਠੀਕ ਹੈ। ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ, ਦੇਖੋ ਆ ਗਏ।
ਹਾਂਜੀ, ਤੁਹਾਡਾ 1500 ਰੁਪਇਆ ਆ ਗਿਆ।
ਠੀਕ ਹੈ।
ਲੋ ਜੀ, ਤੁਹਾਡਾ ਹੱਲ ਹੋ ਗਿਆ, ਤੁਸੀਂ ਬੇਫਿਕਰ ਹੋ ਜਾਓ। ਇਹ ਸਾਰਾ ਸਮਾਨ ਤੁਹਾਡੇ ਬਜ਼ੁਰਗਾਂ ਤੱਕ ਅਸੀਂ ਬਸ ਅੱਜ ਸੋਮਵਾਰ ਹੈ ਤੇ ਸਵੇਰੇ ਮੰਗਲਵਾਰ ਨੂੰ ਪਹੁੰਚਦਾ ਕਰ ਦਿਆਂਗੇ।
ਠੀਕ।
ਤੁਸੀਂ ਨਿਸ਼ਚਿੰਤ ਹੋ ਕੇ ਬੈਠ ਜਾਓ। ਹੁਣ ਤੁਹਾਡੇ ਬਜ਼ੁਰਗ ਸੁਰਗਾਂ ਦੇ ਬਿਲਕੁਲ ਨੇੜੇ ਸੀਗੇ, ਆਪਾਂ ਹੋਰ ਨੇੜੇ ਕਰ ਦਿਆਂਗੇ, ਉਹਨਾਂ ਨੂੰ ਸੁਰਗਾਂ 'ਚ ਹੀ ਵਾੜ ਦਿਆਂਗੇ। ਠੀਕ ਹੈ, ਤੁਸੀਂ ਬੇਫਿਕਰ ਹੋ ਜਾਓ।
ਠੀਕ ਆ ਮਹਾਰਾਜ।
ਜੈ ਜੈਕਾਰ ਹੈ।
ਠੀਕ ਆ ਮਹਾਰਾਜ, ਠੀਕ।
ਠੀਕ ਹੈ ਜੀ। ਲੈ ਗੱਲ ਬਣ ਗਈ। ਹੈਲੋ, ਹਾਂ ਭਗਵਾਨੇ, ਤੂੰ ਆਂਹਦੀ ਸੀ ਸਿਲੰਡਰ ਮੁੱਕਿਆ ਪਿਆ, ਘਰੇ ਪੈਸੇ ਹੈ ਨਹੀਂ, ਤੇ ਗੱਲ ਬਣ ਗਈ, ਪੈਸੇ ਬਣ ਗਏ ਤੇ ਮੈਂ ਤੈਨੂੰ ਗੂਗਲ ਪੇ ਕਰਤੇ ਪੈਸੇ, ਤੇ ਤੂੰ ਇੱਥੇ ਮਧੀਰ ਵਾਲੇ ਆਉਂਦੇ ਹੋਣਗੇ ਤੇ ਸਿਲੰਡਰ ਭਰਾ ਲਾ ਉਹਨਾਂ ਤੋਂ। ਠੀਕ ਹੈ, ਹੋਰ ਜੈ ਜੈਕਾਰ ਹੋ ਗਈ। ਦੋ ਬੰਦੇ ਫਸ ਗਏ ਸੀਗੇ ਦੇਸੀ ਜੇ। ਠੀਕ ਹੈ, ਠੀਕ ਹੈ, ਜੈ ਹੋ। ਲੈ ਵੀ ਆਹ ਤਾਂ ਬਣ ਗਿਆ ਕੰਮ। ਇਹਨੂੰ ਲੈ ਚੱਲ ਗਏ ਹੁਣ ਕਿਸੇ ਦੁਕਾਨ ਤੇ, ਦੁਕਾਨ ਵਾਲੇ ਨਾਲ ਗੱਲ ਕਰਕੇ ਵੇਚ ਕੇ ਤੇ ਇਹ ਵੀ ਪੈਸੇ ਪਾਈਏ ਜੇਬ 'ਚ। ਚਲੋ ਜੀ, ਠੀਕ ਹੈ।
ਹੋ ਗਿਆ ਵੀ ਗੱਲ ਬਾਬਾ।
ਹਾਂ ਬੱਚਾ।
ਹਾਂ ਬਾਬਾ, ਸਾਡੇ ਯਾਰ ਸਮੱਗਰੀ ਬਜ਼ੁਰਗਾਂ ਕੋਲੇ ਪਹੁੰਚੀ ਨਹੀਂ, ਸਾਨੂੰ ਸੁਪਨਾ ਆਇਆ ਕਿ ਨਹੀਂ ਪਹੁੰਚੀ ਸਾਡੇ ਕੋਲ ਸਮੱਗਰੀ ਬਾਬਾ, ਤੂੰ ਪਹੁੰਚਾਈ ਨਹੀਂ ਗਿਆ।
ਨਹੀਂ ਬੱਚਾ, ਤੁਹਾਡਾ ਵਹਿਮ ਹੈ। ਆ ਮੰਗਲਵਾਰ ਨੂੰ ਮੰਤਰਾਂ ਤੰਤਰਾਂ ਨਾਲ ਸਾਰਾ ਸਮਾਨ ਤੁਹਾਡੇ ਬਜ਼ੁਰਗ ਤੱਕ ਪਹੁੰਚਦਾ ਕਰਤਾ। ਸਗਾਂ ਦੀ ਮਾਤਾ ਤੁਹਾਨੂੰ ਦੱਸਣੀ ਹੋਣਾ ਸੀ ਇੱਕ ਖੁਸ਼ਖਬਰੀ ਹੋਰ, ਤੁਹਾਡੇ ਬਜ਼ੁਰਗ ਦੀ ਤਾਂ ਆਪਾਂ ਸਵਰਗਾਂ ਦੇ ਵਿੱਚ ਘੱਲਤਾ ਉਹਨਾਂ ਨੂੰ ਤਾਂ। ਠੀਕ ਹੈ, ਉਹ ਸਵਰਗਾਂ ਵਿੱਚ ਪਹੁੰਚਦੇ ਕਰਦੇ ਤਾਂ ਮੌਜ ਕਰਦੇ ਆ, ਖੀਰ ਪੂੜੇ ਖਾਂਦੇ ਆ। ਤੁਸੀਂ ਘਬਰਾ ਰਹੇ ਹੋ ਬੱਚਾ, ਪਹੁੰਚ ਗਿਆ ਸਮਾਨ ਸਾਰਾ।
ਨਹੀਂ ਪਹੁੰਚੀ ਬਾਬਾ, ਨਹੀਂ ਪਹੁੰਚੀ, ਤੈਨੂੰ ਸਬੂਤ ਦਿਖਾ ਦਿੰਦੇ ਆ, ਦਿਖਾ ਨਿੱਕੇ ਸਬੂਤ।
ਆਹ ਦੇਖ ਬਾਬਾ।
ਜੈ ਹੋ ਬਾਬਾ ਜੀ।
ਜੈ ਹੋ ਬੇਟਾ, ਸਮਾਨ ਸੀ ਥੋੜਾ ਜਿਹਾ ਵੇਚਣਾ ਸੀਗਾ।
ਅੱਛਾ ਜੀ। ਲਿਆਓ ਜੀ ਲਿਆਓ, ਦੇਖ ਲੈਂਦੇ। ਸਮਾਨ ਤਾਂ ਮੇਰੇ ਕੋਲ ਨਹੀਂ ਗਿਆ, 5000 ਦਾ ਸੀ। ਬਾਬਾ ਜੀ, 2000 ਰੁਪਈਆ ਦੇਵਾਂਗੇ ਇਹਦਾ।
2000?
ਹਾਂਜੀ ਹਾਂਜੀ।
ਸਮਾਨ ਤਾਂ 5000 ਦਾ ਸੀ ਤੇ ਚਲ ਆਪਾਂ ਕਿਹੜਾ ਕਈ ਮਾਰੀ ਐ। ਠੀਕ ਹੈ ਬੇਟਾ, ਜਿਵੇਂ ਤੁਹਾਡੀ ਮਰਜ਼ੀ ਹੈ, ਰੱਖ ਲਓ, 2000 ਦੇ ਦਿਓ।
ਠੀਕ ਹੈ ਜੀ, ਰੱਖ ਲਵਾਂਗੇ।
ਉਹ ਤਾਂ ਬਣਿਆ 15, ਉਹ ਲੈ ਲਿਆ, ਗੂਗਲ ਪੇ ਕਰਾ ਲਿਆ ਸੀ, 3500 ਬਣ ਗਿਆ।
ਆ ਲਓ ਬਾਬਾ ਜੀ, 2000 ਰੁਪਈਆ।
ਠੀਕ ਹੈ, ਜੈ ਹੋ ਬੱਚਾ।
ਜੈ ਹੋ ਜੀ, ਜੈ ਹੋ।
ਹੁਣ ਦੱਸ ਬਾਬਾ, ਸਮਾਨ ਫਿਰ ਕਿੱਥੇ ਗਿਆ ਏ?